ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਜਿਹੜੀ ਤੁਸੀਂ ਕੋਠੀ ਦੇਖ ਰਹੇ ਹੋ ਹੈਗੀ ਆ 200 ਗਜ 'ਚ। ਇਹਦੀ ਲੋਕੇਸ਼ਨ ਹੈਗੀ ਆ ਏਕਤਾ ਵਿਹਾਰ Tripuri। ਇਹ ਤੁਹਾਨੂੰ ਦਿਖਾਉਂਦੇ ਆ ਅੰਦਰੋਂ। ਆ ਪਹਿਲਾਂ ਤਾਂ ਗੇਟ ਦੇਖੋ ਕੋਠੀ ਦਾ, ਕੰਘੀ ਵਾਲਾ ਗੇਟ ਲੱਗਿਆ ਹੋਇਆ ਤੇ ਇਹ ਗੇਟ ਸਲਾਈਡਰ ਹੈ ਜੀ। ਸਲਾਈਡਰ ਦਾ ਗੇਟ ਦਾ ਤੁਹਾਨੂੰ ਇਹ ਫਾਇਦਾ, ਇਹਦੇ ਅੰਦਰ ਨਾ ਦੋ ਗੱਡੀਆਂ ਪ੍ਰੋਪਰ ਲੱਗ ਜਾਣਗੀਆਂ, ਵੱਡੀ XUV ਗੱਡੀ ਇੱਧਰ ਨਾਲ ਤੇ ਇੱਕ ਛੋਟੀ ਗੱਡੀ ਐਕਟਿਵਾ ਇੱਧਰ ਸਾਈਡ ਤੇ ਲੱਗ ਜੂਗੀ। ਪੱਥਰ ਲੱਗਿਆ ਹੋਇਆ ਕੋਠੀ ਦੇ ਵਿੱਚ। ਇੱਧਰ ਆ ਗਈ ਪੌੜੀ, ਪੌੜੀ ਬਾਹਰ ਦੀ ਵੀ ਮਿਲ ਜੂਗੀ ਤੇ ਅੰਦਰ ਦੀ ਵੀ ਹੈਗੀ ਆ ਪੌੜੀ। ਐਂਟਰ ਹੁੰਦੇ ਸਾਰ ਤੁਹਾਨੂੰ ਮਿਲ ਜੂ ਖੁੱਲ੍ਹੀ ਡੁੱਲੀ ਲੌਬੀ। ਲੌਬੀ ਦੇ ਵਿੱਚ ਤੁਸੀਂ ਦੇਖੋਗੇ ਕਿ ਜਿਹੜਾ ਆਪਣਾ ਐਂਟਰੀ ਦੇ ਡੋਰ ਹੈ ਉਹ ਸੈਂਸਰ ਵਾਲਾ ਲੱਗਿਆ ਹੋਇਆ ਜੀ। ਤੇ ਇੱਧਰ ਸਾਹਮਣੇ ਆ ਗਿਆ LED panel. LED panel ਦੇ ਨਾਲ ਹੀ ਬਣੀ ਹੋਈ ਆ ਪੈਂਟਰੀ, ਕਰੋਕਰੀ ਵਗੈਰਾ ਸਮਾਨ ਇਹਦੇ ਵਿੱਚ ਰੱਖ ਸਕਦੇ ਆ। ਤੇ ਇਹਦੇ ਬਿਲਕੁਲ ਨਾਲ ਹੀ ਆ ਡਰਾਇੰਗ ਰੂਮ। ਡਰਾਇੰਗ ਰੂਮ ਦੇ ਵਿੱਚ ਤੁਹਾਨੂੰ ਟਫਨ ਦੀ ਪਾਰਟੀਸ਼ਨ ਮਿਲ ਜੂਗੀ। ਡਾਊਨ ਸੀਲਿੰਗ ਵਗੈਰਾ ਪ੍ਰੋਪਰ ਇਹਦੇ ਵਿੱਚ ਹੋਈ ਹੋਈ ਹੈ। ਆਓ ਤੁਹਾਨੂੰ ਦਿਖਾਉਂਦੇ ਆ ਕਿਚਨ। ਤੇ ਲੌਬੀ ਦੇ ਵਿੱਚ ਵੀ ਝੂਮਰ ਵਗੈਰਾ ਲੱਗੇ ਹੋਏ ਨੇ, ਪਾਰਟੀਸ਼ਨ ਕੀਤੀ ਹੋਈ ਹੈ। ਇੱਧਰ ਨਾਲ ਹੀ ਆ ਗਈ ਕਿਚਨ। ਕਿਚਨ ਨੂੰ ਦੇਖੋਗੇ ਤੁਸੀਂ, ਪੂਰੀ ਖੁੱਲ੍ਹੀ ਡੁੱਲੀ ਕਿਚਨ ਹੈ। ਤੁਹਾਡਾ ਡਾਈਨਿੰਗ ਇੱਥੇ ਸਾਈਡ ਦੇ ਵਿੱਚ ਲੱਗ ਕੇ ਉਸ ਤੋਂ ਬਾਅਦ ਵੀ ਕਾਫੀ ਸਪੇਸ ਬਚਦੀ ਹੈ। ਇੱਧਰ ਪੈਂਟਰੀ ਬਣੀ ਹੋਈ ਹੈ ਤੇ ਬੱਕਟ ਵਗੈਰਾ ਪ੍ਰੋਪਰ ਬਣੇ ਹੋਏ ਨੇ ਆਲੂ ਪਿਆਜ਼ ਦੇ, ਤੇ ਅਸੈਸਰੀ ਵੀ ਇਹਦੇ ਵਿੱਚ ਲੱਗੀ ਹੋਈ ਆ। ਤੁਸੀਂ ਇਸ ਸਾਈਡ ਦਿਖਾ ਦਿਓ, ਟੈਂਡਮ ਪਏ ਹੋਏ ਨੇ ਕੋਠੀ ਦੇ ਵਿੱਚ, ਕਿਚਨ ਦੇ ਵਿੱਚ ਟੈਂਡਮ ਪਏ ਹੋਏ ਨੇ ਪ੍ਰੋਪਰ। ਸੈਰਾ ਦੀ ਆਪਣਾ ਸੈਨੀਟਰੀ ਰਹੇਗੀ ਜੀ। ਆਓ ਤੁਹਾਨੂੰ ਦਿਖਾਉਂਦੇ ਹਾਂ ਫਸਟ ਬੈੱਡਰੂਮ। ਫਸਟ ਬੈੱਡਰੂਮ ਦੀ ਜਿਹੜੀ ਐਂਟਰੀ ਹੈ, ਐਂਟਰੀ ਦੇ ਉੱਪਰ ਇੱਕ ਤਾਂ ਤੁਹਾਨੂੰ ਮਿਲ ਜੂਗਾ ਬਾਥਰੂਮ, ਕਿਉਂਕਿ ਡਰਾਇੰਗ ਰੂਮ ਤੋਂ ਵੀ ਬੰਦਾ ਆਪਣਾ ਯੂਜ਼ ਕਰ ਸਕਦਾ। ਇਹਦੇ ਨਾਲ ਹੀ ਇੱਧਰ ਸਾਈਡ 'ਚ ਆ ਗਈ ਐਂਟਰੀ। ਇਹ ਆ ਗਿਆ ਜੀ ਫਸਟ ਬੈੱਡਰੂਮ। ਜਿਹੜੀ ਇਹਦੀ ਬੈੱਡ ਦੀ ਹਾਈਟ ਆ ਪੂਰੀ ਛੱਤ ਤੱਕ ਜਾਂਦੀ ਆ, ਡਾਊਨ ਸੀਲਿੰਗ ਹੋਈ ਹੋਈ ਹੈ। ਇੱਧਰ ਆਪਣਾ ਆ ਗਿਆ ਜੀ ਡਰੈਸਿੰਗ। ਡਰੈਸਿੰਗ ਦੇ ਵਿੱਚ ਫੁੱਲ ਹਾਈਟ ਤੱਕ ਕੱਪਬੋਰਡ ਬਣੇ ਹੋਏ ਨੇ। ਇੱਧਰ ਅਸੀਂ ਮਿਰਰ ਵਗੈਰਾ ਲੱਗਾ ਹੋਇਆ, ਇੱਧਰ ਸਮਾਨ ਵਗੈਰਾ ਆਪਾਂ ਆਪਣਾ ਰੱਖ ਸਕਦੇ ਹਾਂ। ਤੇ ਇਹਦੇ ਨਾਲ ਹੀ ਆਪਾਂ ਨੂੰ ਮਿਲ ਜੂਗੀ ਬਾਹਰ ਦੀ ਐਂਟਰੀ। ਆਪਣਾ ਵਾਸ਼ਿੰਗ ਏਰੀਆ ਇੱਧਰ ਬੈਕ ਸਾਈਡ ਤੇ ਰਹੂਗਾ ਜੀ। ਇਹ ਆ ਗਿਆ ਵਾਸ਼ਿੰਗ ਏਰੀਆ। ਵਾਸ਼ਿੰਗ ਏਰੀਆ ਵੀ ਪੂਰਾ ਤੁਹਾਨੂੰ ਖੁੱਲ੍ਹਾ ਡੁੱਲਾ ਮਿਲ ਜੂਗਾ। ਵਾਸ਼ਿੰਗ ਮਸ਼ੀਨ ਰੱਖਣ ਤੋਂ ਬਾਅਦ ਵੀ ਤੁਹਾਡੀ ਕਾਫੀ ਸਪੇਸ ਬਚਦੀ ਆ। ਧੁੱਪ ਵਗੈਰਾ ਵੀ ਇੱਥੇ ਪ੍ਰੋਪਰ ਆਉਂਦੀ। ਤੁਹਾਨੂੰ ਦਿਖਾਉਂਦੇ ਹਾਂ ਬਾਥਰੂਮ। ਬਾਥਰੂਮ ਇਹਦੇ ਨਾਲ ਕਾਮਨ ਰਹੂਗਾ, ਇੱਕ ਰੂਮ ਦੇ ਨਾਲ ਅਟੈਚ ਵੀ ਹੈ ਇਹ। ਦੂਜੀ ਸਾਈਡ ਇਹਦੀ ਐਂਟਰੀ ਆ ਆਪਣਾ ਲੌਬੀ ਦੇ ਵਿੱਚ ਨਿਕਲਦੀ ਹੈ ਜੀ। ਲੌਬੀ ਦੇ ਵਿੱਚ ਆ ਕੇ ਇੱਧਰ ਨਾਲ ਹੀ ਆ ਜਾਂਦੀਆਂ ਪੌੜੀਆਂ। ਪੌੜੀਆਂ ਦੇ ਉੱਪਰ ਲਾਈਟਿੰਗ ਵਗੈਰਾ ਪ੍ਰੋਪਰ ਹੋ ਕੇ ਪੱਥਰ ਲੱਗਿਆ ਹੋਇਆ। ਤੇ ਆ ਗਿਆ ਦੂਜਾ ਬੈੱਡਰੂਮ ਜੀ। ਆਪਣਾ ਬੈੱਡ ਪ੍ਰੋਪਰ ਬਣੇ ਹੋਏ ਨੇ, ਡਾਊਨ ਸੀਲਿੰਗ ਹੋਈ ਹੋਈ ਹੈ। ਤੇ ਇੱਧਰ ਨਾਲ ਹੀ ਕੱਪ ਬੋਰਡ ਆ ਗਏ। ਕੱਪ ਬੋਰਡ ਵੀ ਪ੍ਰੋਪਰ ਬਣੇ ਹੋਏ ਨੇ, ਫੁੱਲ ਹਾਈਟ ਦੇ ਕੱਪ ਬੋਰਡ ਨੇ। ਦੂਜੇ ਰੂਮ ਦੇ ਵਿੱਚ ਵੀ ਤੁਹਾਨੂੰ ਬੈੱਡ ਦੇ ਨਾਲ LED panel ਮਿਲ ਜੂਗਾ। ਵੈਂਟੀਲੇਸ਼ਨ ਪੂਰੀ ਹੈ ਜੀ, ਵਿੰਡੋ ਵਗੈਰਾ ਪ੍ਰੋਪਰ ਲੱਗੀਆਂ ਹੋਈਆਂ ਨੇ।
ਤੇ ਕੋਠੀ ਦੇ ਵਿੱਚ ਸੈਰਾ ਦੀ ਤੁਹਾਨੂੰ ਦੱਸਿਆ ਸੀ ਜਿਹੜੀ ਸੈਨੇਟਰੀ ਹੈ, ਨਾਲ ਹੀ ਮਿਕਸਚਰ ਲੱਗੇ ਹੋਏ ਨੇ, ਵਾਲ ਹੈਂਗਿੰਗ ਸਿੱਟਾਂ ਨੇ, ਤੁਹਾਨੂੰ ਵਿੱਚ ਹੀ ਮਿਲਣਗੇ, ਡਿਵਾਈਡਰ ਲੱਗੇ ਹੋਏ ਨੇ ਕੋਠੀ ਦੇ ਵਿੱਚ, ਫੁੱਲ ਹਾਈਟ ਤੱਕ ਟਾਇਲ ਲੱਗੀ ਹੋਈ ਹੈ। ਤੁਹਾਨੂੰ ਦੱਸਿਆ ਸੀ ਵੀ ਇੱਕ ਪੌੜੀ ਇਹਦੀ ਬਾਹਰੋਂ ਬਣੀ ਹੋਈ ਹੈ, ਦੂਜੀ ਪੌੜੀ ਅੰਦਰੋਂ ਹੈ ਜੀ। ਆਹ ਪੌੜੀ ਤੁਸੀਂ ਦੇਖੋਗੇ ਡਾਊਨ ਸੀਲਿੰਗ ਲੌਬੀ ਦੇ ਵਿੱਚ ਹੋਈ ਪਈ ਆ, ਪੂਰੀ ਖੁੱਲੀ ਡੁੱਲੀ ਲੌਬੀ ਆ ਤੁਹਾਡੀ ਪ੍ਰੋਪਰ ਐਨ। ਆਓ ਤੁਹਾਨੂੰ ਦਿਖਾਉਂਦੇ ਹਾਂ ਉੱਪਰੋਂ। ਲੌਬੀ ਦੇ ਵਿੱਚ ਪ੍ਰੋਪਰ ਤੁਹਾਨੂੰ ਝੂਮਰ ਲਾ ਕੇ ਮਿਲੂਗਾ, ਜਿਵੇਂ ਆਪਣਾ ਲੱਕੜ ਦੀ ਪਾਰਟੀਸ਼ਨ ਹੋਈ ਹੋਈ ਆ, ਤੁਸੀਂ ਦੇਖੋਗੇ ਟਫਨ ਪਿਆ ਹੋਇਆ ਪੌੜੀ ਦੇ ਵਿੱਚ ਤੇ ਉੱਪਰ ਇਹਦੇ ਪਾਲਿਸ਼ ਹੋਈ ਹੋਈ ਹੈ। ਤੇ ਇਹ ਦੂਜੀ ਐਂਟਰੀ ਇਹਦੀ ਬਾਹਰੋਂ ਵੀ ਹੈ ਤੇ ਉੱਪਰ ਵੀ ਆ ਤੁਹਾਨੂੰ ਤੀਜਾ ਬੈੱਡਰੂਮ ਦਿਖਾਉਂਦੇ ਆ। ਤੀਜੇ ਬੈੱਡਰੂਮ ਦੇ ਵਿੱਚ ਵੀ ਤੁਹਾਨੂੰ ਪ੍ਰੋਪਰ ਕੱਪਬੋਰਡ ਮਿਲ ਜਾਣਗੇ, ਫੁੱਲ ਹਾਈਟ ਦੇ ਕੱਪਬੋਰਡ ਬਣੇ ਹੋਏ ਨੇ, LED panel ਬਣਿਆ ਹੋਇਆ। ਬਾਥਰੂਮ ਕਾਮਨ ਰਹੇਗਾ ਜੀ, ਬਾਥਰੂਮ ਨਾਲ ਕਾਮਨ ਆ ਗਿਆ ਇੱਧਰ। ਤੇ ਲੌਬੀ ਦੇ ਵਿੱਚ ਉੱਪਰ ਆ ਗਈ ਤੁਹਾਡੀ ਕਿਚਨ। ਕਿਚਨ ਦੇ ਵਿੱਚ ਸਾਰਾ ਦੀ ਸੈਨੇਟਰੀ ਲੱਗੀ ਹੋਈ ਆ, ਕਿਚਨ ਵੀ ਉੱਪਰ ਤੁਹਾਨੂੰ ਤਿਆਰ ਮਿਲੂਗੀ। ਨਾਲ ਹੀ ਆ ਗਿਆ ਚੌਥਾ ਬੈੱਡਰੂਮ ਜੀ। ਚੌਥੇ ਬੈੱਡਰੂਮ ਦੇ ਵਿੱਚ ਵੀ ਤੁਹਾਨੂੰ ਫੁੱਲ ਹਾਈਟ ਦੇ ਕੱਪਬੋਰਡ ਮਿਲਣਗੇ, ਸਾਹਮਣੇ ਮਿਲੂਗਾ LED panel, down ceiling ਚਾਰੇ ਰੂਮਾਂ ਦੇ ਵਿੱਚ ਹੋਈ ਹੋਈ ਹੈ। ਤੇ ਬੈਕ ਸਾਈਡ ਤੇ ਆਪਣਾ ਆਈ ਓਪਨ ਏਰੀਆ, ਜਿਹੜਾ ਬੈਕ ਸਾਈਡ ਤੇ ਓਪਨ ਏਰੀਆ ਉਹ ਵੀ ਤੁਹਾਨੂੰ ਪੂਰਾ ਖੁੱਲ੍ਹਾ ਡੁੱਲਾ ਮਿਲ ਜੂਗਾ। ਇਹਦੇ ਵਿੱਚ ਵੀ ਟਾਇਲ ਲੱਗੀ ਹੋਈ ਹੈ। ਆਹ ਤੁਸੀਂ ਦੇਖੋਗੇ ਜਾਲ ਵਗੈਰਾ ਪ੍ਰੋਪਰ ਪੈ ਕੇ ਪੂਰਾ ਖੁੱਲ੍ਹਾ ਡੁੱਲਾ ਏਰੀਆ, ਉੱਪਰ ਜਾਣ ਲਈ ਪੌੜੀਆਂ ਵੀ ਬਣੀਆਂ ਹੋਈਆਂ ਨੇ ਦੂਜੀ ਸਾਈਡ। ਹੈਗੀ ਆ ਏਕਤਾ ਵਿਹਾਰ Tripuri, 9 ਨੰਬਰ ਰੋਡ ਦੇ ਬਿਲਕੁਲ ਨਾਲ ਪੈ ਜਾਂਦੀ ਹੈ ਇਹ ਕੋਠੀ। ਬਾਕੀ ਜਿਹੜਾ ਤੁਸੀਂ ਕੋਠੀ ਦੇ ਵਿੱਚ ਸਮਾਨ ਦੇਖਿਆ ਸਾਰਾ ਤੁਹਾਨੂੰ ਵਿੱਚ ਮਿਲੂਗਾ। 30 ਬਾਏ 60 ਦੀ ਇਹਦੀ ਡਾਇਮੈਂਸ਼ਨ ਹੈ। ਬਾਕੀ ਜ਼ਿਆਦਾ ਜਾਣਕਾਰੀ ਲਈ ਸਾਡੇ ਨੰਬਰ 'ਤੇ ਫੋਨ ਕਰ ਸਕਦੇ ਹੋ। ਜੇ ਤੁਸੀਂ ਪਟਿਆਲਾ ਦੇ ਵਿੱਚ ਕੋਈ ਕੋਠੀ ਲੱਭ ਰਹੇ ਹੋ ਤਾਂ ਤੁਹਾਡੇ ਲਈ ਇਹ ਬਹੁਤ ਵਧੀਆ ਆਪਸ਼ਨ ਹੈ। ਧੰਨਵਾਦ।